ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਸਾਰੇ ਵੇਟ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਬੁਢਾਪਾ ਪੈਨਸ਼ਨ ਕਦੋਂ ਆਵੇਗੀ, ਤੇ ਆਪਾਂ ਇੱਕ ਵੱਡੀ ਖੁਸ਼ਖਬਰੀ ਲੈ ਕੇ ਆ ਚੁੱਕੇ ਹਾਂ ਜੀ। ਪੰਜਾਬ ਦੇ ਵਿੱਚ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਹੈ ਉਹ ਆ ਚੁੱਕੀ ਹੈ ਤੇ ਕੁਝ ਬਜ਼ੁਰਗਾਂ ਦੀ ਪੈਨਸ਼ਨ ਆਈ ਹੈ ਤੇ ਕੁਝ ਕਦੀ ਬਜ਼ੁਰਗਾਂ ਦੀ ਪੈਨਸ਼ਨ ਹੈ ਜਿਹੜੀ ਉਹ ਬਾਅਦ ਦੇ ਵਿੱਚ ਆਏਗੀ। ਤੇ ਹੁਣ ਇਹ ਬੁਢਾਪਾ ਪੈਨਸ਼ਨ ਕਿਹੜੀ ਆਈ ਹੈ? ਪੱਚੀ ਸੌ ਪੈਨਸ਼ਨ ਸਕੀਮ ਹੈ ਜਿਹੜੀ ਆ ਗਈ ਹੈ, ਤੇ ਇਹ ਕਿਹਨਾਂ ਲੋਕਾਂ ਦੀ ਆਈ ਹੈ ਪੈਨਸ਼ਨ, ਇਸ ਦੇ ਬਾਰੇ ਆਪਾਂ ਗੱਲ ਇਸੇ ਵੀਡੀਓ ਦੇ ਵਿੱਚ ਕਰਾਂਗੇ। ਤੇ ਨਾਲੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਪੈਨਸ਼ਨ ਦੇ ਲਈ ਜਿਹੜੇ ਜ਼ਰੂਰੀ ਡਾਕੂਮੈਂਟ ਨੇ ਕੀ ਨੇ, ਤੇ ਨਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਝ ਕੁ ਲੋਕ ਸਾਨੂੰ ਕਮੈਂਟ ਕਰਦੇ ਨੇ ਕਿ ਜਿਹੜੀ ਪੈਨਸ਼ਨ ਦੇ ਲਈ ਹੈ, ਜਿਹੜੀ ਬੁਢਾਪਾ ਪੈਨਸ਼ਨ ਹੈ, ਇਸ ਦੇ ਲਈ ਉਮਰ ਕੀ ਹੋਣੀ ਚਾਹੀਦੀ ਹੈ। ਤਾਂ ਇਸ ਦਾ ਅਸੀਂ ਸਾਰਾ ਵੇਰਵਾ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੇਣ ਜਾ ਰਹੇ ਹਾਂ, ਜਿਸ ਦੇ ਵਿੱਚ ਜ਼ਰੀਏ ਤੁਹਾਨੂੰ ਦੱਸਾਂਗੇ ਕਿ ਜਿਹੜੀ ਇਹ ਪੈਨਸ਼ਨ ਦੇ ਲਈ ਉਮਰ ਹੈ, ਚਾਹੇ ਉਹ ਪੈਂਹਠ ਸਾਲ ਹੋਵੇ ਚਾਹੇ ਸੱਠ ਸਾਲ ਹੋਵੇ, ਕਿੰਨੀ ਸਰਕਾਰ ਨੇ ਰੱਖੀ ਹੋਈ ਹੈ, ਇਸ ਦੇ ਬਾਰੇ ਸਾਰਾ ਕੁਝ ਤੁਹਾਨੂੰ ਗਾਈਡ ਕਰਾਂਗੇ। ਤੇ ਨਾਲੇ ਜੇ ਤੁਹਾਡੀ ਉਮਰ ਪੂਰੀ ਹੋ ਚੁੱਕੀ ਹੈ ਜਿਹੜੀ ਅਸੀਂ ਅੱਜ ਦੱਸਾਂਗੇ ਤੁਹਾਨੂੰ, ਤੇ ਉਸ ਦੇ ਹਿਸਾਬ ਦੇ ਨਾਲ ਤੁਹਾਡੇ ਕੋਲ ਜਿਹੜੇ ਡਾਕੂਮੈਂਟ ਹੋਣੇ ਚਾਹੀਦੇ ਨੇ ਉਹ ਕਿਹੜੇ ਹੋਣੇ ਚਾਹੀਦੇ ਨੇ, ਠੀਕ ਹੈ, ਤਾਂ ਜੋ ਤੁਹਾਡੀ ਪੈਨਸ਼ਨ ਹੈ ਜਿਹੜੀ ਬਿਨਾਂ ਰੋਕ ਟੋਕ ਲੱਗ ਸਕੇ। ਇਸ ਤਰੀਕੇ ਨਾਲ ਜੋ ਵੀ ਅਸੀਂ ਅੱਜ ਸਮਝਾਵਾਂਗੇ ਤੁਸੀਂ ਗੌਰ ਨਾਲ ਸੁਣਨਾ ਹੈ, ਤਾਂ ਜੋ ਦੋਸਤੋ ਤੁਹਾਨੂੰ ਆਪਣੀ ਪੈਨਸ਼ਨ ਲਵਾਉਣ ਵਿੱਚ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਸਭ ਤੋਂ ਪਹਿਲਾਂ ਆਪਾਂ ਇਹ ਦੱਸ ਦਈਏ ਕਿ ਜਿਹੜੀ ਜਿਹੜੀ ਤੁਹਾਡੀ ਪੈਨਸ਼ਨ ਆਵੇਗੀ ਉਸ ਨੂੰ ਆਪਾਂ ਬਾਅਦ 'ਚ ਦੱਸਾਂਗੇ। ਸਭ ਤੋਂ ਪਹਿਲਾਂ ਅਸੀਂ ਇਹ ਦੱਸਾਂਗੇ ਤੁਹਾਨੂੰ ਕਿ ਜਿਹੜੀ ਪੈਨਸ਼ਨ ਹੈ ਇਸ ਦੇ ਲਈ ਜਿਹੜੀ ਉਮਰ ਹੈ ਸਰਕਾਰ ਵੱਲੋਂ ਕੀ ਰੱਖੀ ਗਈ ਹੈ, ਤੇ ਇਸ ਉਮਰ ਦੇ ਲਈ ਜੋ ਜਿਹੜੀ ਹੈ ਤੁਹਾਡੀ ਏਜ ਹੈ, ਠੀਕ ਹੈ, ਇਸ ਦੇ ਲਈ ਕਿਹੜੇ ਕਿਹੜੇ ਡਾਕੂਮੈਂਟ ਜਿਹੜੇ ਜ਼ਰੂਰੀ ਨੇ, ਇਹ ਸਾਰਾ ਕੁਝ ਤੁਹਾਨੂੰ ਹੁਣ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਈਏ ਬਿਨਾਂ ਦੇਰ ਕੀਤੇ ਹੋਏ ਕਿ ਜਿਹੜੀ ਏਜ ਹੈ, ਠੀਕ ਹੈ, ਪੈਨਸ਼ਨ ਦੀ ਏਜ ਰੱਖੀ ਹੋਈ ਹੈ ਸਰਕਾਰ ਨੇ, ਉਹ ਕਿੰਨੀ ਰੱਖੀ ਹੋਈ ਹੈ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਜਿਹੜੇ ਮਰਦ ਨੇ, ਠੀਕ ਹੈ ਜੀ, ਮੈਨ, ਇਹਨਾਂ ਵਾਸਤੇ ਜਿਹੜੀ ਪੈਂਹਠ ਸਾਲ ਉਮਰ ਰੱਖੀ ਹੋਈ ਹੈ, ਠੀਕ ਹੈ। ਤਾਂ ਜਿਹੜੀ ਵੋਮੈਨ ਹੈ, ਠੀਕ ਹੈ ਜੀ, ਔਰਤ ਜਿਹੜੀ ਵੋਮੈਨ ਹੈ, ਇਸ ਦੇ ਲਈ ਅਠਵੰਜਾ ਸਾਲ ਉਮਰ ਹੈ ਜਿਹੜੀ ਉਹ ਨਿਰਧਾਰਤ ਕੀਤੀ ਹੋਈ ਹੈ। ਫਿਲਹਾਲ ਜਿਹੜੀ ਇਹ ਪੈਨਸ਼ਨ ਹੈ ਇਸ ਨੂੰ ਲੈ ਕੇ ਵੀ ਕਈ ਗੱਲਾਂ ਉੱਠੀਆਂ ਨੇ ਕਿ ਇਹ ਪੈਨਸ਼ਨ ਹੈ ਜਿਹੜੀ ਤਕਰੀਬਨ ਸੱਠ ਸਾਲ ਹੀ ਸਾਰਿਆਂ ਦੀ ਹੋਣੀ ਚਾਹੀਦੀ ਹੈ, ਚਾਹੇ ਉਹ ਮਰਦ ਹੋਵੇ ਚਾਹੇ ਔਰਤ ਹੋਵੇ, ਠੀਕ ਹੈ। ਕਈ ਥਾਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀ ਉਮਰ ਹੈ ਜਿਹੜੀ ਇਹ ਪਚਵੰਜਾ ਸਾਲ ਹੋਣੀ ਚਾਹੀਦੀ ਹੈ, ਠੀਕ ਹੈ। ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ ਇਹ ਉਮਰ ਕਿੰਨੀ ਹੋਣੀ ਚਾਹੀਦੀ ਹੈ। ਫਿਲਹਾਲ ਜਿਹੜੀ ਇਹ ਉਮਰ ਹੈ ਇਹ ਪੈਂਹਠ ਸਾਲ ਹੈ ਜਿਹੜੀ ਔਰਤਾਂ ਬੰਦਿਆਂ ਦੇ ਲਈ ਹੈ, ਅਤੇ ਜਿਹੜੀ ਅਠਵੰਜਾ ਸਾਲ ਹੈ ਇਹ ਔਰਤਾਂ ਦੇ ਲਈ ਉਮਰ ਹੈ ਜਿਹੜੀ ਰੱਖੀ ਗਈ ਹੈ। ਜੇ ਤੁਹਾਡੀ ਇਹ ਉਮਰ ਪੂਰੀ ਹੋ ਚੁੱਕੀ ਹੈ ਤਾਂ ਤੁਸੀਂ ਪੈਨਸ਼ਨ ਲਗਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਜੇ ਤੁਹਾਡੀ ਇਹ ਪੈਨਸ਼ਨ ਹੈ ਜਿਹੜੀ ਪੂਰੀ ਪੈਨਸ਼ਨ ਦੇ ਲਈ ਜਿਹੜੀ ਉਮਰ ਹੈ ਪੂਰੀ ਹੋ ਚੁੱਕੀ ਹੈ, ਠੀਕ ਹੈ, ਤਾਂ ਇਸ ਦੇ ਲਈ ਤੁਹਾਡੇ ਕੋਲ ਡਾਕੂਮੈਂਟ ਕਿਹੜੇ ਕਿਹੜੇ ਹੋਣੇ ਚਾਹੀਦੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਜਿਹੜੇ ਪੜ੍ਹੇ ਲਿਖੇ ਹੁੰਦੇ ਨੇ, ਠੀਕ ਹੈ, ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਕੋਲ ਜੇ ਉਹਨਾਂ ਦਾ ਡਾਕੂਮੈਂਟ ਕੋਈ ਹੈ, ਠੀਕ ਹੈ ਜੀ, ਜਾਂ ਤਾਂ ਉਹਦਾ ਸਕੂਲ ਸਰਟੀਫਿਕੇਟ ਹੋਵੇ, ਠੀਕ ਹੈ, ਸਕੂਲ ਸਰਟੀਫਿਕੇਟ ਜਾਂ ਫਿਰ ਬਰਥ ਸਰਟੀਫਿਕੇਟ ਜਾਂ ਫਿਰ ਬਰਥ ਸਰਟੀਫਿਕੇਟ ਹੋਵੇ, ਬਰਥ ਸਰਟੀਫਿਕੇਟ, ਠੀਕ ਹੈ। ਹੁਣ ਕਈ ਸਿਚੁਏਸ਼ਨ ਦੇ ਵਿੱਚ ਦੋਸਤੋ ਕੀ ਹੁੰਦਾ ਹੈ ਕਿ ਇਹ ਕੋਈ ਵੀ ਹੈ ਲੋਕ ਜਿਹੜਾ ਪੜ੍ਹਿਆ ਲਿਖਿਆ ਨਹੀਂ ਹੁੰਦਾ, ਕੋਈ ਬੰਦਾ ਜਿਹੜਾ ਪੁਰਾਣੇ ਏਜ ਦਾ ਹੁੰਦਾ ਉਹ ਪੜ੍ਹਿਆ ਲਿਖਿਆ ਨਹੀਂ ਹੁੰਦਾ, ਤਾਂ ਉਹਨਾਂ ਨੂੰ ਕੀ ਹੋਣਾ ਚਾਹੀਦਾ? ਉਹਨਾਂ ਕੋਲ ਜਿਹੜਾ ਆਧਾਰ ਕਾਰਡ ਹੈ, ਠੀਕ ਹੈ, ਆਧਾਰ ਕਾਰਡ ਦੇ ਵਿੱਚ ਉਹਨਾਂ ਦੀ ਪੈਂਹਠ ਸਾਲ ਉਮਰ ਹੈ ਬੰਦਿਆਂ ਦੀ ਅਤੇ ਅਠਵੰਜਾ ਸਾਲ ਉਮਰ ਔਰਤਾਂ ਦੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਕੀ ਜ਼ਰੂਰੀ ਹੈ? ਇਕੱਲਾ ਆਧਾਰ ਕਾਰਡ ਨਹੀਂ ਚੱਲੇਗਾ, ਇਸ ਦੇ ਨਾਲ ਜ਼ਰੂਰੀ ਹੈ ਵੋਟਰ ਕਾਰਡ। ਇਸ ਵੋਟਰ ਕਾਰਡ ਦੇ ਵਿੱਚ ਵੀ ਤੁਹਾਡੀ ਆਧਾਰ ਕਾਰਡ ਵਾਲੀ ਸੇਮ ਉਮਰ ਹੋਵੇ, ਤਾਂ ਇਹ ਇਹ ਵੋਟਰ ਕਾਰਡ ਵੀ ਦੋਸਤੋ ਇਹ ਪੁਰਾਣਾ ਤੁਹਾਡਾ ਵੋਟਰ ਕਾਰਡ ਹੋਣਾ ਚਾਹੀਦਾ ਹੈ, ਘੱਟੋ ਘੱਟ ਇਹ ਦਸ ਸਾਲ ਪੁਰਾਣਾ ਤੁਹਾਡਾ ਵੋਟਰ ਕਾਰਡ ਹੋਣਾ ਚਾਹੀਦਾ, ਤਾਂ ਹੀ ਇਹ ਵੋਟਰ ਕਾਰਡ ਦੀ ਉਮਰ ਮੰਨੀ ਜਾਂਦੀ ਹੈ। ਤਾਂ ਇਹਨਾਂ ਗੱਲਾਂ ਦੇ ਵਿੱਚ ਜੇ ਤੁਹਾਡੀ ਸਾਰਾ ਕੁਝ ਸੈੱਟ ਪੈਂਦਾ, ਜਾਂ ਫਿਰ ਤੁਸੀਂ ਜਿਹੜਾ ਸਕੂਲ ਸਰਟੀਫਿਕੇਟ ਉਹ ਦੇ ਦਿਓ, ਠੀਕ ਹੈ, ਜਾਂ ਫਿਰ ਤੁਹਾਡਾ ਵੋਟਰ ਕਾਰਡ ਹੈ ਜਿਹੜਾ, ਠੀਕ ਹੈ ਜੀ, ਵੋਟਰ ਕਾਰਡ ਹੈ ਜਿਹੜਾ ਉਹ ਦੇ ਦਿਓ। ਕਿਹਦੇ ਨਾਲ? ਆਧਾਰ ਕਾਰਡ ਦੇ ਨਾਲ। ਆਧਾਰ ਕਾਰਡ ਦੇ ਨਾਲ ਵੋਟਰ ਕਾਰਡ ਦੇ ਦਿਓ, ਇਹ ਦੋਵੇਂ ਚੀਜ਼ਾਂ ਚੱਲ ਜਾਣਗੀਆਂ। ਤੁਹਾਡਾ ਵੋਟਰ ਕਾਰਡ ਜਿਹੜਾ ਪੁਰਾਣਾ ਹੋਣਾ ਚਾਹੀਦਾ। ਅਤੇ ਹੁਣ ਕਈ ਵਾਰ ਕੀ ਹੁੰਦਾ ਕਿ ਬੰਦਾ ਹੈ ਜਿਹੜਾ, ਸਭ ਤੋਂ ਜ਼ਿਆਦਾ ਪ੍ਰੋਬਲਮ ਕੀ ਆ ਰਹੀ ਹੈ ਉਰੇ ਆਪਣੇ ਬਜ਼ੁਰਗਾਂ ਨੂੰ ਲੈ ਕੇ, ਕਿ ਜਿਹੜਾ ਬੰਦਾ ਹੈ, ਠੀਕ ਹੈ, ਉਹਦੀ ਪੈਂਹਠ ਸਾਲ ਉਮਰ ਹੋ ਚੁੱਕੀ ਹੈ, ਠੀਕ ਹੈ, ਔਰਤ ਦੀ ਉਮਰ ਹੋ ਚੁੱਕੀ ਹੈ, ਬੁੜੀਆਂ ਦੀ ਉਮਰ ਹੋ ਚੁੱਕੀ ਹੈ ਅਠਵੰਜਾ ਸਾਲ, ਪਰ ਦਿੱਕਤ ਕੀ ਆ ਰਹੀ ਹੈ ਕਿ ਇਹਨਾਂ ਕੋਲ ਜਿਹੜਾ ਕੋਈ ਸਬੂਤ ਹੈ ਜਾਂ ਤਾਂ ਉਹ ਨਹੀਂ ਹੈ, ਜਾਂ ਫਿਰ ਉਹਨਾਂ ਦੇ ਸਬੂਤ ਦੇ ਵਿੱਚ ਜਿਹੜੀ ਉਮਰ ਬਹੁਤ ਘੱਟ ਦਿਖਾਈ ਗਈ ਹੈ। ਜਿਵੇਂ ਕਿ ਪੈਂਹਠ ਸਾਲ ਉਮਰ ਦੇ ਬੰਦੇ ਦੀ ਉਮਰ ਸੱਠ ਸਾਲ ਦਿਖਾਈ ਗਈ ਹੈ, ਅਠਵੰਜਾ ਸਾਲ ਬੀਬੀ ਦੀ ਉਮਰ ਹੈ ਜਿਹੜੀ ਉਹ ਤਕਰੀਬਨ ਪਚਵੰਜਾ ਸਾਲ, ਚੁਰੰਜਾ ਸਾਲ ਐਵੇਂ ਦੱਸੀ ਹੋਈ ਹੈ। ਇਸ ਸਿਚੁਏਸ਼ਨ ਦੇ ਵਿੱਚ ਤੁਸੀਂ ਕੀ ਕਰਨਾ ਹੈ? ਤਾਂ ਦੋਸਤੋ ਇੱਕੋ ਹੀ ਸਲਾਹ ਦਊਂਗਾ ਤੁਹਾਨੂੰ ਜਿਹੜੀ ਕਿ ਮਾਨਿਆ ਵੀ ਹੈ। ਜਿਵੇਂ ਤੁਸੀਂ, ਠੀਕ ਹੈ, ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਿਹੜੀ ਉਮਰ ਹੈ ਉਹ ਪੂਰੀ ਹੋ ਚੁੱਕੀ ਹੈ, ਪਰ ਡਾਕੂਮੈਂਟਾਂ ਦੇ ਵਿੱਚ ਕਈ ਵਾਰ ਗਲਤੀ ਦੇ ਨਾਲ ਇਹ ਉਮਰ ਘੱਟ ਲਿਖਾਈ ਜਾਂਦੀ ਹੈ, ਤਾਂ ਤੁਸੀਂ ਕੀ ਕਰਨਾ ਹੈ? ਤੁਸੀਂ ਜਿਹੜਾ ਵੀ ਤੁਹਾਡਾ ਡਿਸਟ੍ਰਿਕਟ ਦਾ, ਠੀਕ ਹੈ ਜੀ, ਡਿਸਟ੍ਰਿਕਟ ਦਾ ਡਿਸਟ੍ਰਿਕਟ ਦਾ ਸਿਵਲ ਹਸਪਤਾਲ ਹੈ, ਸਿਵਲ ਹਸਪਤਾਲ ਹੈ ਜਿਹੜਾ ਹੋਸਪਿਟਲ ਹੈ, ਠੀਕ ਹੈ, ਆਪਣੇ ਜ਼ਿਲ੍ਹੇ ਦਾ ਹੋਸਪਿਟਲ ਹੈ ਜਿਹੜਾ ਸਰਕਾਰੀ, ਉਹਦੇ ਵਿੱਚ ਜਾਣਾ ਹੈ ਅਤੇ ਉੱਥੋਂ ਸੀ ਐਮ ਓ ਦੇ ਕੋਲੋਂ ਦੋਸਤੋ ਤੁਸੀਂ ਰਿਪੋਰਟ ਬਣਵਾਉਣੀ ਹੈ ਵੀ ਮੇਰੀ ਏਜ ਦੀ ਮੈਡੀਕਲ ਬਣਾ ਦੇ, ਯਾਨੀ ਕਿ ਮੈਡੀਕਲ ਰਿਪੋਰਟ ਦੇ ਅਨੁਸਾਰ ਤੁਹਾਡੀ ਜਿਹੜੀ ਉਮਰ ਹੈ ਜਿਹੜੀ ਲਿਖੀ ਜਾਏਗੀ ਉਹ ਪੈਂਹਠ ਸਾਲ ਜਾਂ ਫਿਰ ਅਠਵੰਜਾ ਸਾਲ। ਜੇ ਉਹਨਾਂ ਨੇ ਮੈਡੀਕਲ ਜਾਂ ਫਿਰ, ਠੀਕ ਹੈ, ਮੈਡੀਕਲ ਦੇ ਵਿੱਚ ਜਿਹੜੀ ਏਜ ਦਾ ਮੈਡੀਕਲ ਕਰਵਾਓਗੇ ਤੁਸੀਂ, ਉਹਦੇ ਵਿੱਚ ਪਚਵੰਜਾ, ਪੈਂਹਠ ਸਾਲ ਜਾਂ ਫਿਰ ਅਠਵੰਜਾ ਸਾਲ, ਠੀਕ ਹੈ ਜੀ, ਔਰਤ ਮਰਦ ਦੀ ਉਮਰ ਐਵੇਂ ਹੋਣੀ ਚਾਹੀਦੀ ਹੈ ਜਿਹੜੀ ਕਿ ਪੈਨਸ਼ਨ ਨਾਲ ਰਿਲੇਟਡ ਹੋਵੇ। ਤਾਂ ਦੋਸਤੋ ਤੁਹਾਡੀ ਇਹ ਜਿਹੜੀ ਪੈਨਸ਼ਨ ਹੈ ਜਿਹੜੀ ਇਹ ਲੱਗ ਜਾਏਗੀ। ਇਸ ਤਰੀਕੇ ਨਾਲ ਤੁਹਾਨੂੰ ਡਾਕੂਮੈਂਟ ਜਾਂ ਫਿਰ ਇਹ ਸਰਟੀਫਿਕੇਟ, ਮੈਡੀਕਲ ਸਰਟੀਫਿਕੇਟ ਜ਼ਰੂਰੀ ਹੈ ਪੈਨਸ਼ਨ ਲਵਾਉਣ ਦੇ ਲਈ। ਤਾਂ ਹੁਣ ਗੱਲ ਕਰਦੇ ਹਾਂ ਜਿਨ੍ਹਾਂ ਲੋਕਾਂ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ, ਕਿਹੜੇ ਕਿਹੜੇ ਉਹ ਲੋਕ ਨੇ ਜਿਨ੍ਹਾਂ ਜਿਨ੍ਹਾਂ ਦੀ ਪੈਨਸ਼ਨ ਆ ਚੁੱਕੀ, ਕਿਹੜੇ ਕਿਹੜੇ ਖੁਸ਼ਕਿਸਮਤ ਲੋਕ ਨੇ ਜਿਨ੍ਹਾਂ ਦੀ ਇਹ ਪੈਨਸ਼ਨ ਹੈ ਜਿਹੜੀ ਜਲਦੀ ਆ ਚੁੱਕੀ ਹੈ। ਤਾਂ ਇਸ ਦੇ ਬਾਰੇ ਗੱਲ ਕਰੀਏ ਤਾਂ ਧਿਆਨ ਨਾਲ ਤੁਸੀਂ ਸੁਣਨਾ ਹੈ। ਆਪਾਂ ਦੱਸ ਦਈਏ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਪੰਜਾਬ ਹੈ, ਪੰਜਾਬ ਦਾ ਜ਼ਿਲ੍ਹਾ ਹੈ ਜਿਹੜਾ ਸੰਗਰੂਰ, ਠੀਕ ਹੈ ਜੀ, ਸੰਗਰੂਰ ਦੇ ਵਿੱਚ ਬੁਢਾਪਾ ਪੈਨਸ਼ਨ ਆ ਚੁੱਕੀ ਹੈ। ਆਪਾਂ ਉਰੇ ਗੱਲ ਕਰਾਂਗੇ ਤਿੰਨੇ ਚਾਰੇ ਪੈਨਸ਼ਨਾਂ ਦੀ ਜਿਹੜੀ ਵੀ ਹੈ, ਚਾਹੇ ਉਹ ਬੁਢਾਪਾ ਪੈਨਸ਼ਨ ਹੋਵੇ, ਚਾਹੇ ਵਿਧਵਾ ਪੈਨਸ਼ਨ ਹੋਵੇ, ਚਾਹੇ ਫਿਰ ਬੇਸਹਾਰਾ ਬੱਚੇ ਹੋਣ, ਜਾਂ ਫਿਰ ਅਪੰਗ ਪੈਨਸ਼ਨ ਹੋਵੇ, ਇਹਨਾਂ ਸਾਰਿਆਂ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਇਹ ਪੈਨਸ਼ਨ ਆ ਚੁੱਕੀ ਹੈ, ਤੁਸੀਂ ਆਪਣੀ ਪੈਨਸ਼ਨ ਚੈੱਕ ਕਰਵਾ ਸਕਦੇ ਹੋ। ਨਾਲ ਲੱਗਦੇ ਜਿਹੜਾ ਡਿਸਟ੍ਰਿਕਟ ਹੈ ਬਰਨਾਲਾ, ਬਰਨਾਲੇ ਦੇ ਵਿੱਚ ਵੀ ਇਹ ਜਿਹੜੀ ਪੈਨਸ਼ਨ ਆ ਚੁੱਕੀ ਹੈ। ਉਸ ਤੋਂ ਬਾਅਦ ਗੱਲ ਕਰੀਏ ਤੇ ਪਟਿਆਲੇ ਜ਼ਿਲ੍ਹੇ ਦੀ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਹੁਣ ਅੱਗੇ ਗੱਲ ਕਰਦੇ ਹਾਂ ਜਿਹੜਾ ਜ਼ਿਲ੍ਹਾ ਹੈ ਜੀ, ਕਿਹੜੇ ਜ਼ਿਲ੍ਹੇ ਦੀ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ। ਜਿਹੜਾ ਫਤਿਹਗੜ੍ਹ ਸਾਹਿਬ, ਠੀਕ ਹੈ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈ, ਉਹਦੀ ਵੀ ਪੈਨਸ਼ਨ ਆ ਚੁੱਕੀ ਹੈ। ਗੱਲ ਕਰੀਏ ਮੋਹਾਲੀ ਜ਼ਿਲ੍ਹੇ ਦੀ ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ। ਨਾਲ ਲੱਗਦੇ ਜਿਹੜਾ ਮਾਨਸਾ ਹੈ ਜੀ, ਠੀਕ ਹੈ ਜੀ, ਮਾਨਸਾ, ਇਸ ਦੇ ਵੀ ਆ ਚੁੱਕੀ ਹੈ ਪੈਨਸ਼ਨ। ਤਾਂ ਉਸ ਤੋਂ ਬਾਅਦ ਜਿਹੜਾ ਰੂਪਨਗਰ ਹੈ ਜੀ, ਠੀਕ ਹੈ ਜੀ, ਰੂਪਨਗਰ ਜ਼ਿਲ੍ਹੇ ਦੀ ਪੈਨਸ਼ਨ ਵੀ ਆ ਚੁੱਕੀ ਹੈ। ਗੱਲ ਕਰੀਏ ਐਸ ਐਸ ਨਗਰ ਦੀ ਤੇ ਐਸ ਐਸ ਨਗਰ ਦੀ ਵੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਅਤੇ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜਾ ਲੁਧਿਆਣਾ ਜ਼ਿਲ੍ਹਾ ਹੈ, ਠੀਕ ਹੈ ਜੀ, ਲੁਧਿਆਣਾ ਜ਼ਿਲ੍ਹਾ ਦੇ ਵੀ ਕੁਝ ਇਲਾਕਿਆਂ ਦੇ ਵਿੱਚ ਪੈਨਸ਼ਨ ਆ ਚੁੱਕੀ ਹੈ, ਪਰ ਪੈਨਸ਼ਨ ਪੈਣੀ ਸ਼ੁਰੂ ਹੋ ਚੁੱਕੀ ਹੈ। ਕੁਝ ਇਲਾਕਿਆਂ 'ਚ ਨਹੀਂ ਵੀ ਆਈ ਤਾਂ ਕੋਈ ਦਿੱਕਤ ਨਹੀਂ, ਵੇਟ ਕਰ ਲਿਓ, ਪੈਨਸ਼ਨ ਤੁਹਾਡੀ ਜਲਦੀ ਹੀ ਆ ਜਾਏਗੀ। ਹੁਣ ਆਪਾਂ ਗੱਲ ਕਰਦੇ ਹਾਂ ਮੋਗੇ ਜ਼ਿਲ੍ਹੇ ਦੀ। ਮੋਗੇ ਜ਼ਿਲ੍ਹੇ ਦੇ ਵਿੱਚ ਵੀ ਪੈਨਸ਼ਨ ਆ ਚੁੱਕੀ ਹੈ, ਜਿਸ ਦੀ ਨਹੀਂ ਆਈ ਤਾਂ ਸ਼ਾਮ ਤੱਕ ਵੇਟ ਕਰ ਸਕਦਾ ਹੈ, ਠੀਕ ਹੈ। ਤਾਂ ਜਿਹੜੇ ਇੱਕ ਹੁਸ਼ਿਆਰਪੁਰ ਜ਼ਿਲ੍ਹੇ ਦੀ ਹੈ, ਉਸ ਦੀ ਵੀ ਪੈਨਸ਼ਨ ਆ ਚੁੱਕੀ ਹੈ। ਅਤੇ ਸਭ ਤੋਂ ਉੱਤੇ ਦੀ ਗੱਲ ਕਰੀਏ ਪਠਾਨਕੋਟ ਜ਼ਿਲ੍ਹੇ ਦੀ ਤੇ ਪਠਾਨਕੋਟ ਜ਼ਿਲ੍ਹੇ ਦੀ ਪੈਨਸ਼ਨ ਵੀ ਹੈ ਜਿਹੜੀ ਤਕਰੀਬਨ ਆ ਚੁੱਕੀ ਹੈ। ਇਸ ਤਰੀਕੇ ਨਾਲ ਤੁਹਾਨੂੰ ਦੱਸ ਦਈਏ ਕਿ ਕਿਹੜੇ ਕਿਹੜੇ ਜ਼ਿਲ੍ਹਿਆਂ ਦੀ ਪੈਨਸ਼ਨ ਆ ਚੁੱਕੀ ਹੈ। ਅਤੇ ਉਮਰ ਦੀ ਤੁਹਾਨੂੰ ਅਸੀਂ ਦੱਸ ਦਿੱਤਾ ਕਿ ਉਮਰ ਪੈਂਹਠ ਸਾਲ ਮਰਦਾਂ ਦੀ ਅਤੇ ਔਰਤਾਂ ਦੀ ਜਿਹੜੀ ਹੈ ਅਠਵੰਜਾ ਸਾਲ ਉਮਰ ਜ਼ਰੂਰੀ ਹੈ। ਜੇ ਤੁਹਾਡੇ ਕੋਲ ਜੇ ਕੋਈ ਸਕੂਲ ਸਰਟੀਫਿਕੇਟ ਹੈ, ਬਰਥ ਸਰਟੀਫਿਕੇਟ ਹੈ ਤਾਂ ਬਹੁਤ ਹੀ ਚੰਗੀ ਗੱਲ ਹੈ। ਜੇ ਨਹੀਂ ਹੈ ਤਾਂ ਤੁਹਾਡੇ ਕੋਲ ਆਧਾਰ ਕਾਰਡ, ਠੀਕ ਹੈ, ਜਾਂ ਫਿਰ ਵੋਟਰ ਕਾਰਡ ਹੋਣਾ ਚਾਹੀਦਾ ਹੈ ਜਿਹੜਾ ਕਿ ਦਸ ਸਾਲ ਪੁਰਾਣਾ ਹੋਵੇ, ਠੀਕ ਹੈ। ਜੇ ਤੁਹਾਡੀ ਇਹਨਾਂ ਦੇ ਅਨੁਸਾਰ ਵੀ ਉਮਰ ਪੂਰੀ ਨਹੀਂ ਹੈ ਤਾਂ ਤੁਸੀਂ ਫਿਜ਼ੀਕਲ ਰੂਪ ਦੇ ਨਾਲ ਜਿਹੜੇ ਕੀ ਹੈ ਤੁਹਾਡੀ ਉਮਰ ਹੋ ਚੁੱਕੀ ਹੈ, ਠੀਕ ਹੈ, ਬੁਢਾਪਾ ਆ ਚੁੱਕਿਆ ਪੈਂਹਠ ਸਾਲ ਦਾ, ਅਠਵੰਜਾ ਸਾਲ ਦਾ, ਤਾਂ ਜੇ ਤੁਹਾਡੇ ਕੋਲ ਉਹਦਾ ਸਬੂਤ ਨਹੀਂ ਹੈ ਤਾਂ ਤੁਸੀਂ ਸੀ ਐਮ ਓ ਦੇ ਉਹ ਜਿਹੜਾ ਕਿ ਆਪਣਾ ਸਿਵਲ ਹਸਪਤਾਲ ਹੁੰਦਾ ਹੈ ਡਿਸਟ੍ਰਿਕਟ ਦਾ, ਠੀਕ ਹੈ, ਸੀ ਐਮ ਓ ਕੋਲ ਜਾ ਕੇ ਉਹਦੀ ਮੈਡੀਕਲ ਰਿਪੋਰਟ ਵੀ ਬਣਵਾ ਸਕਦੇ ਹੋ, ਜਿਸ ਦੇ ਵਿੱਚ ਆਪਣੀ ਉਮਰ ਹੈ ਜਿਹੜੀ ਪੈਨਸ਼ਨ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ, ਚਾਹੇ ਉਹ ਪੈਂਹਠ ਸਾਲ ਹੋਵੇ ਚਾਹੇ ਫਿਰ ਉਹ ਅਠਵੰਜਾ ਸਾਲ ਹੋਵੇ। ਤਾਂ ਇਸ ਤਰੀਕੇ ਦੇ ਨਾਲ ਜੇ ਤੁਸੀਂ ਆਪਣਾ ਮੈਡੀਕਲ ਸਰਟੀਫਿਕੇਟ ਵੀ ਬਣਵਾ ਲੈਂਦੇ ਹੋ ਤਾਂ ਵੀ ਤੁਹਾਡੀ ਉਮਰ ਹੈ ਜਿਹੜੀ ਉਹ ਮੰਨੀ ਜਾਏਗੀ ਪੂਰੀ ਪੈਨਸ਼ਨ ਦੇ ਲਈ। ਤਾਂ ਇਸ ਤਰੀਕੇ ਨਾਲ ਦੋਸਤੋ ਜਿਹੜੇ ਲੋਕਾਂ ਦੀ ਪੈਨਸ਼ਨ ਆ ਚੁੱਕੀ ਹੈ ਉਹ ਆਪਣੀ ਪੈਨਸ਼ਨ ਜਿਹੜੀ ਕਢਵਾ ਸਕਦੇ ਨੇ। ਜਿਹੜੇ ਦਸਤਾਵੇਜ਼ ਜ਼ਰੂਰੀ ਨੇ ਉਹਨਾਂ ਦੀ ਵੀ ਤੁਹਾਨੂੰ ਦੱਸਤੀ ਕਿਹੜੇ ਕਿਹੜੇ ਦਸਤਾਵੇਜ਼ ਜ਼ਰੂਰੀ ਨੇ, ਕਿਹਨਾਂ ਦੀ ਪੈਨਸ਼ਨ ਹੈ ਇਹ ਵੀ ਤੁਹਾਨੂੰ ਦੱਸ ਦਿੱਤਾ ਹੈ। ਤਾਂ ਜਿਹੜੀ ਫਿਲਹਾਲ ਗੱਲ ਕਰੀਏ ਪੱਚੀ ਸੌ ਪੈਨਸ਼ਨ ਦੀ, ਤੇ ਪੱਚੀ ਸੌ ਪੈਨਸ਼ਨ ਦੋਸਤੋ ਪੰਜਾਬ ਸਰਕਾਰ ਹੈ ਜਿਹੜੀ ਲੱਗੀ ਹੋਈ ਹੈ। ਸਭ ਤੋਂ ਪਹਿਲਾਂ ਪੈਨਸ਼ਨ ਨੂੰ ਲੈ ਕੇ ਸਰਕਾਰ ਇਹ ਕਰ ਰਹੀ ਹੈ ਕਿ ਜਿਹੜੇ ਲੋਕਾਂ ਦੀ ਗਲਤ ਪੈਨਸ਼ਨ ਲੱਗੀ ਹੋਈ ਹੈ, ਠੀਕ ਹੈ, ਜਾਂ ਫਿਰ ਕੋਈ ਉਹਨਾਂ ਦੀ ਹੋਰ ਕੋਈ ਪੈਨਸ਼ਨ ਲੈ ਸਕ ਲੈ ਰਿਹਾ, ਜਿਵੇਂ ਕਿ ਕਈ ਬਜ਼ੁਰਗ ਮਰ ਜਾਂਦੇ ਨੇ ਅਤੇ ਉਹਨਾਂ ਦੀ ਖਾਤਿਆਂ ਦੇ ਵਿੱਚ ਉਹਨਾਂ ਦੇ ਜਿਹੜੇ ਘਰ ਦੇ ਪੈਸੇ ਨੇ ਉਹ ਕਢਵਾ ਰਹੇ ਨੇ। ਇਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ ਸਰਕਾਰ ਦਾ ਵੀ ਜਿਹੜੇ ਲੋਕ ਯੋਗ ਨੇ ਉਹਨਾਂ ਨੂੰ ਹੀ ਪੈਨਸ਼ਨ ਦਿੱਤੀ ਜਾਵੇ, ਜਿਹੜੇ ਬੇਲੋੜੇ ਨੇ, ਠੀਕ ਹੈ, ਉਹਨਾਂ ਨੂੰ ਪੈਨਸ਼ਨ ਨਾ ਦਿੱਤੀ ਜਾਵੇ। ਇਸ ਤਰੀਕੇ ਨਾਲ ਪਹਿਲਾਂ ਇਹ ਕੰਮ ਕਰ ਰਹੀ ਹੈ, ਉਸ ਤੋਂ ਬਾਅਦ ਪੱਚੀ ਸੌ ਪੈਨਸ਼ਨ ਜਲਦੀ ਹੀ ਪੰਜਾਬ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਧੰਨਵਾਦ ਜੀ।